ਜਦੋਂ ਫੋਨ ਆਉਂਦਾ, ਬਜ਼ੁਰਗ ਅੱਗੋਂ ਕਹਿੰਦਾ, ਅਸੀਂ ਕਹਿੰਦੇ ਹਾਂ ਵੀ ਬਾਪੂ ਜੀ ਤੁਸੀਂ ਆ ਜਾਓ ਸਾਡੇ ਕੋਲੇ, ਹੈ ਨਾ, ਵੀ ਤੁਹਾਡਾ ਇਲਾਜ ਹੋ ਜਾਊਗਾ।
ਜੀ।
ਅੱਗੋਂ ਜਵਾਬ ਆਉਂਦਾ ਜਾਂ ਉਹ ਕਹਿੰਦੇ ਆ ਵੀ ਪੁੱਤ ਮੇਰੇ ਕੋਲੇ ਦਸ ਰੁਪਈਏ ਨਹੀਂ ਹੈਗੇ ਵੀ ਮੈਂ ਡੋਲੋ ਦੀ ਗੋਲੀ ਲੈ ਲਾਂ, ਤਾਂ ਉਸ ਸਮੇਂ ਤੁਹਾਡੇ 'ਤੇ ਕੀ ਬੀਤੂਗੀ,
ਮਨ ਭਰਦਾ।
ਹੈ ਨਾ, ਦੁੱਖ ਲੱਗੂਗਾ ਨਾ। ਉਹ ਸੋਚ ਨੂੰ ਲੈ ਕੇ ਮੈਂ ਬਹੁਤ ਜਲਦ ਇੱਕ ਹੋਸਪਿਟਲ ਬਣਾਊਂਗਾ ਜਿਹਦੇ ਵਿੱਚ ਆਪਾਂ ਜ਼ਰੂਰਤਮੰਦ ਲੋੜਵੰਦਾਂ ਨੂੰ ਲਿਆਇਆ ਕਰਾਂਗੇ।
ਹੂੰ।
ਉੱਥੇ ਤਿੰਨ ਚਾਰ ਮਹੀਨੇ ਉਹਨਾਂ ਦਾ ਆਯੁਰਵੈਦਿਕ ਥਿਊਰੀ ਨਾਲ ਇਲਾਜ ਕਰਾਂਗੇ, ਉਹਨਾਂ ਨੂੰ ਘਰੇ ਵਾਪਸ ਕਰਾਂਗੇ। ਜਿਹੜੇ ਵਿਚਾਰੇ ਆ ਨਹੀਂ ਸਕਦੇ, ਉਹਨਾਂ ਕੋਲੇ ਕਿਰਾਏ ਦਾ ਵੀ ਹੀਲਾ ਨਹੀਂ ਹੁੰਦਾ।
ਮਤਲਬ ਤੁਹਾਡੀ ਸੋਚ ਹੈ। ਲੋਕਾਂ ਨੇ ਜਿਹੜੇ ਵਿਦਵਾਨ ਬਣਦੇ ਉਹਨਾਂ ਨੇ ਥੱਲੇ ਕਮੈਂਟ ਕਰ ਦੇਣਾ ਕਿ ਵੈਦ ਸਾਹਿਬ ਨੇ ਕਮਾਈ ਦਾ ਨਵੀਂ ਚੀਜ਼ ਸੋਚ ਲਈ। ਹਾਲਾਂਕਿ ਤੁਸੀਂ ਤਾਂ ਆਪਣੀ ਇੱਕ ਚੰਗੀ ਨੀਤ ਨਾਲ ਚੱਲ ਰਹੇ ਹੋ, ਉਂਗਲ ਚੱਕਣ ਵਾਲੇ ਲੋਕ ਬਹੁਤ ਮਿਲਦੇ ਹੈਗੇ।
ਉਹ ਯਾਰ ਮੈਂ ਨਾ ਟਹਿਣਾ ਸਾਹਿਬ ਨਾਲ ਟਹਿਣਾ ਸਾਹਿਬ ਨਾਲ ਮੇਰੀ ਗੱਲ ਹੋਈ ਇੱਕ ਦਿਨ, ਵੈਸੇ ਹੀ ਬੈਠੇ ਸੀ।
ਹੂੰ।
ਉਹ ਕਹਿੰਦੇ ਬਾਵੇ ਜੇ ਆਪਾਂ ਕਮੈਂਟ ਦੇਖਣ ਲੱਗ ਜਾਈਏ ਨਾ, ਪੜ੍ਹਨ ਲੱਗ ਜਾਈਏ, ਤਾਂ ਆਪਾਂ ਜ਼ਿੰਦਗੀ 'ਚ ਕਾਮਯਾਬ ਹੀ ਨਹੀਂ ਹੋ ਸਕਦੇ।
ਉਹਨਾਂ ਨੂੰ ਤਾਂ ਕਮੈਂਟ ਚਲੋ ਉਹੋ ਜਿਹੇ ਆਉਂਦੇ ਆ, ਉਹਨਾਂ ਤੇ ਗਾਣਾ ਆਇਆ ਤਾਂ ਕਰਕੇ।
ਹਾਂ, ਨਹੀਂ ਉਹਨਾਂ ਦੇ ਇੱਕ ਪਤਾ ਨਹੀਂ ਨਾ, ਇੱਕ ਵਾਰੀ ਉਹਨਾਂ ਨੇ ਪਤਾ ਨਹੀਂ ਗੁਰਦਾਸ ਮਾਨ ਬਾਰੇ ਕੋਈ ਗੱਲ ਕਰਤੀ ਸੀ, ਉਹ ਕੁਦਰਤੀ ਪਤਾ ਨਹੀਂ ਕਿਹੜੇ ਹਿਸਾਬ ਦੇ ਵਿੱਚ ਲੋਕ ਸਰਚ ਕਰਿਆ ਕਰਨ, ਉਹ ਨੰਬਰ ਸਾਡਾ ਆ ਜਾਇਆ ਕਰੇ, ਕਿਉਂਕਿ ਉਹਨਾਂ ਨੇ ਸਾਡੀਆਂ ਵੀਡੀਓ ਕਈ ਕੀਤੀਆਂ ਸੀ ਉਦੋਂ ਲਗਾਤਾਰ।
ਜੀ। ਅੱਛਾ। ਹੂੰ।
ਉਹ ਸਮਝ ਨਹੀਂ ਆਉਂਦੀ ਸੀ, ਉਹ ਜਦੋਂ ਸਰਚ ਕਰਦੇ ਸੀ ਨੰਬਰ ਸਾਡਾ ਆ ਜਾਇਆ ਕਰੇ, ਉਹ ਸਾਨੂੰ ਫੋਨ ਆਈ ਜਾਣ ਕੁੜੀਆਂ ਨੂੰ।
ਤੁਸੀਂ ਕਹਾ ਅਸੀਂ ਤਾਂ ਵੈਦ ਹਾਂ, ਅਸੀਂ ਤਾਂ ਗੁਰਦਾਸ ਮਾਨ ਨੂੰ ਕੁਛ ਨਹੀਂ ਕਿਹਾ।
ਉਹ ਕਹਿਣ ਜੀ ਵੀ ਟਹਿਣਾ ਸਾਹਿਬ ਨਾਲ ਗੱਲ ਕਰਾਓ, ਸਾਨੂੰ ਕਹਿਣ ਟਹਿਣਾ ਸਾਹਿਬ ਨਾਲ ਗੱਲ ਕਰਾਓ।
ਹਾਂ। ਹੂੰ।
ਅਸੀਂ ਆਖਿਆ ਬੜੀ ਗੱਲ। ਮੈਂ ਫਿਰ ਟਹਿਣਾ ਸਾਹਿਬ ਨੂੰ ਫੋਨ ਕੀਤਾ, ਕਹਿੰਦੇ ਯਾਰ ਬਾਵੇ ਤੈਨੂੰ ਕੀ ਦੱਸਾਂ, ਕਹਿੰਦੇ ਤੂੰ ਆਪ ਸੁਣ ਲਈ ਵੀ ਮੈਂ ਕੀ ਕਿਹਾ ਗਾ। ਔਰ ਇੰਨੇ ਔਖੇ ਔਖੇ ਹੋ ਕੇ ਬੋਲਦੇ ਸੀ ਵੀ ਹੁਣੇ ਟਹਿਣੇ ਨੂੰ ਫੜ ਲਈਏ।
ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਪੱਤਰਕਾਰਾਂ ਦੀ ਲਾਈਫ ਕਿੰਨੀ ਔਖੀ ਹੈ।
ਹਾਂ, ਜਦ ਕਿ ਉਹ ਇੰਨੇ ਨਾਈਸ ਪਰਸਨ ਨੇ, ਹੈ ਨਾ, ਬਹੁਤ ਨਾਈਸ ਸੁਭਾਅ ਦੇ ਆ ਭਾਜੀ,
ਹੂੰ। ਬਿਲਕੁਲ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੈ ਜੀ।
ਬੜੀ ਮਿਹਨਤ ਕੀਤੀ ਆ ਰੱਬ, ਅੱਜ ਉਹ ਜਾਣੀ ਕਿ ਸਟਾਰ ਹੀ ਨੇ ਬੰਦੇ।
ਐਲੋਪੈਥੀ ਨੂੰ ਮੰਨਦੇ ਹੋ ਤੁਸੀਂ?
ਭਾਜੀ ਮੈਂ ਕਹਿਣਾ ਗਾ, ਦੇਖੋ
ਆਯੁਰਵੇਦ ਜ਼ਿਆਦਾ ਛੇਤੀ ਅਸਰ ਕਰਦਾ ਕਿ ਐਲੋ?
ਦੇਖੋ ਦੇਖੋ ਛੇਤੀ ਅਸਰ ਕਰਨਾ ਮੈਟਰ ਨਹੀਂ ਕਰਦਾ, ਗੱਲ ਤਾਂ ਇਹ ਆ ਵੀ ਆਪਣੀ ਇਲਾਜ ਕੀ, ਸਮੇਂ ਦੀ ਲੋੜ ਕੀ ਹੈ।
ਲੋਕੀ ਇਹ 'ਚ ਵੀ ਕਨਫਿਊਜ਼ ਹੋ ਜਾਂਦੇ।
ਮੈਂ ਨਾ ਐਲੋਪੈਥੀ ਨੂੰ ਕਦੇ ਮਾੜਾ ਕਿਹਾ, ਮੈਂ ਕਦੇ ਵੀ, ਤੁਸੀਂ ਮੇਰੀ ਜਿੰਨੀਆਂ ਮਰਜ਼ੀ ਇੰਟਰਵਿਊ ਸੁਣ ਲਓ, ਮੈਂ ਇਹਨਾਂ ਨੂੰ ਕਹਿਣਾ ਯਾਰ ਇਹ ਸਾਡੇ ਤੋਂ ਵੱਡੇ ਨੇ ਜਿਹੜੇ ਐਮਰਜੈਂਸੀ ਸੰਭਾਲਦੇ ਨੇ।
ਹੂੰ। ਹੂੰ।
ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਅਸੀਂ ਐਲੋਪੈਥੀ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ ਭਾਜੀ।
ਜੀ। ਹੂੰ।
ਜਿਹੀਆਂ ਜਿਹੀਆਂ ਸਾਡੀਆਂ ਖੁਰਾਕਾਂ ਨੇ, ਜਿਹੇ ਜਿਹੇ ਸਾਡੇ ਸਰੀਰ ਹੋ ਗਏ, ਨਾ ਅਸੀਂ ਵਰਜਿਸ਼ ਕਰਦੇ ਹਾਂ ਨਾ ਸੈਰ ਕਰਦੇ ਹਾਂ, ਕੁਆਂਟਲ ਕੁਆਂਟਲ ਇੱਕ ਇੱਕ ਕੁਆਂਟਲ ਵੀਹ ਕਿੱਲੋ ਦਾ ਬੰਦਾ ਹੈਗਾ ਇੱਥੇ ਤੁਰਿਆ ਫਿਰਦਾ, ਸੌ ਸੌ ਕੁਆਂਟਲ ਕੁਆਂਟਲ ਤਾਂ ਬੀਬੀਆਂ ਦਾ ਵਜਨ ਹੋਇਆ ਪਿਆ ਇੱਥੇ, ਤੋਂ ਬਿਨਾਂ ਐਲੋਪੈਥੀ ਤੋਂ ਕਿਵੇਂ ਸਰਵਾਈਵ ਕਰ ਜਾਣਗੀਆਂ?
ਜੀ। ਹੂੰ।
ਐਲੋਪੈਥੀ ਦਾ ਅੱਜ ਦੇ ਟਾਈਮ ਦੇ ਵਿੱਚ ਸਹਾਰਾ ਲੈਣਾ ਹੀ ਪੈਂਦਾ।
ਮਤਲਬ ਤੁਸੀਂ ਕਹਿੰਦੇ ਹੋ ਜੇ ਐਮਰਜੈਂਸੀ ਆ ਫਿਰ ਐਲੋਪੈਥੀ, ਤੇ ਜੇ ਕੋਈ ਬਿਮਾਰੀ ਜੜੋਂ ਵੱਢਣੀ ਆ, ਤੁਹਾਡੇ ਕੋਲੇ ਸਮਾਂ ਹੈ, ਫਿਰ ਆਯੁਰਵੇਦ।
ਬਿਲਕੁਲ ਭਾਜੀ, ਸਮਾਂ ਹੈ ਆਯੁਰਵੈਦਿਕ, ਔਰ ਉਹਦੇ ਵਿੱਚ ਵੀ ਅਸੀਂ ਥੋੜ੍ਹਾ ਜਿਹਾ ਸਮਾਂ ਨਾਲ ਐਲੋਪੈਥੀ ਚਲਾਉਣੀ ਪੈਂਦੀ ਹੈ ਸਾਨੂੰ। ਜਿੰਨੇ ਹੁਣ ਆਪਣੇ ਕੋਲੇ ਹਾਰਟ ਦੇ ਮਰੀਜ਼ ਹੈ, ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਦੋ ਤਿੰਨ ਮਹੀਨੇ ਜਾਂ ਚਾਰ ਮਹੀਨੇ ਹਾਰਟ ਦੇ ਮਰੀਜ਼ ਦੀ ਦਵਾਈ ਅਸੀਂ ਨਾਲ ਚਲਾਉਣੀ ਆ ਤੁਹਾਡੀ, ਕਿਉਂਕਿ
ਹੂੰ ਕਰਦੇ ਕਿਉਂ? ਤੁਹਾਡਾ ਪ੍ਰੋਸੈਸ ਕੀ? ਮਤਲਬ ਤੁਹਾਨੂੰ ਮੰਨ ਲਓ ਕਿਸੇ ਨੇ ਫੋਨ ਕੀਤਾ, ਤੁਹਾਡੇ ਤੱਕ ਪਹੁੰਚਣ ਤੱਕ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਕਿਵੇਂ ਟਰੀਟ ਕਰਦੇ ਹੋ ਜਾਂ ਕਿਵੇਂ ਨੰਬਰ ਲੱਗਦਾ, ਟੋਕਨ ਦਾ ਕੀ ਸਿਸਟਮ ਹੈ?
ਹੂੰ ਉਹ ਬੱਚੇ ਆ ਨਾ ਜਿਹੜੇ ਸਾਡੇ ਆਪਣੇ ਰੱਖੇ ਆਪਣੇ ਕੰਮ ਕਰਦੇ ਆ, ਉਹ ਫਿਰ ਜਿਹੜਾ ਸ਼ਹਿਰ ਉਹਨੂੰ ਨਜ਼ਦੀਕ ਹੁੰਦਾ ਉੱਥੇ ਦਾ ਹੀ ਦੱਸਦੇ ਆ ਵੀ ਜੇ ਹੁਣ ਅੰਮ੍ਰਿਤਸਰੋਂ ਫੋਨ ਆਇਆ ਤਾਂ ਉਹਨੂੰ ਦਸੂਹਾ ਦੱਸਣਗੇ ਵੀ ਦਸੂਹੇ ਅਸੀਂ ਆਹ ਸੰਡੇ ਆਉਣਾ ਗਾ, ਸ਼ਨੀਵਾਰ ਫੋਨ 'ਤੇ ਟੋਕਨ ਲੈਣਾ ਤੁਸੀਂ।
ਜੀ। ਹੂੰ ਹੂੰ
ਜਿਵੇਂ ਕੁਰੂਕਸ਼ੇਤਰ ਜਾਣਾ, ਮੰਗਲਵਾਰ ਜਾਣਾ ਹੈ ਨਾ, ਮਾਨਸਾ ਜਾਣਾ, ਤਾਂ ਬੱਚਿਆਂ ਨੂੰ ਸਾਰਾ ਸੀਰੀਅਲ ਪਤਾ ਹੁੰਦਾ, ਅਗਲੇ ਮਹੀਨੇ ਡੇਢ ਮਹੀਨੇ ਦੀਆਂ ਡੇਟਾਂ ਪਤਾ ਹੁੰਦਾ ਵੀ ਅਸੀਂ ਇੰਨੀ ਤਰੀਕ ਨੂੰ ਉੱਥੇ ਹਾਂ ਜੀ, ਤੁਸੀਂ ਉੱਥੇ ਆ ਜਿਓ।
ਜੀ। ਜੀ। ਹੂੰ
ਕਿਉਂਕਿ ਆਪਾਂ ਇੱਕ ਜਗ੍ਹਾ ਬਹਿ ਨਹੀਂ ਸਕਦੇ।
ਹੂੰ
ਦੇਖੋ ਮਾਨਸਾ ਵੀ ਉਨਾ ਹੀ ਰਸ਼ ਆ, ਕੁਰੂਕਸ਼ੇਤਰ ਵੀ ਉਨਾ ਹੀ ਰਸ਼ ਆ, ਦਸੂਹੇ ਵੀ ਉਨਾ ਹੀ ਆ, ਲੁਧਿਆਣੇ ਵੀ ਉਨਾ ਹੀ ਆ।
ਹੂੰ
ਤਾਂ ਹੀ ਆਪਾਂ ਅਲੱਗ-ਅਲੱਗ ਪਾਰਟ 'ਚ ਕਰਤਾ, ਅਲੱਗ-ਅਲੱਗ ਦਿਨ ਕਰਤੇ, ਸਾਰਾ ਸਟਾਫ ਹੀ ਜਾਂਦਾ ਗਾ ਉੱਥੇ।
ਜੀ।
ਬਾਕੀ ਐਲੋਪੈਥੀ ਅੱਜ ਦਾ ਟਾਈਮ ਆ ਨਾ ਜਿਹੜਾ, ਐਲੋਪੈਥੀ ਤੋਂ ਬਿਨਾਂ ਇਨਸਾਨ ਨਹੀਂ ਰਹਿ ਸਕਦਾ,
ਤੁਹਾਨੂੰ ਫੋਨ ਆਇਆ। ਜੀ, ਨਹੀਂ ਰਹਿ ਸਕਦਾ, ਕਿਉਂਕਿ ਆਪਣੇ ਸਰੀਰ ਨੂੰ ਵਿਗਾੜ ਹੀ ਉਸ ਹਿਸਾਬ ਨਾਲ ਲਿਆ।
ਵਿਗਾੜੀ ਉਸ ਹਿਸਾਬ ਨਾਲ ਆ। ਇਹ ਆ ਵੀ ਅਸੀਂ ਆਯੁਰਵੈਦਿਕ ਨਾਲ ਅਸੀਂ ਉਹਨੂੰ ਕਿਉਰ ਕਰ ਸਕਦੇ ਹਾਂ, ਠੀਕ ਕਰ ਸਕਦੇ ਹਾਂ। ਥੋੜ੍ਹਾ ਜਿਹਾ ਸਮਾਂ ਦੇਣਾ ਪੈਂਦਾ ਔਰ ਵਕਤ ਦੇਣਾ ਪੈਂਦਾ।
ਜਿਹੜੇ ਲੋਕਾਂ ਨੇ ਆਦਤ ਬਣਾ ਲਈ ਕਿ ਜ਼ੁਕਾਮ ਵੀ ਹੈ, ਸਿਰ ਦਰਦ ਵੀ ਹੈ, ਡੋਲੋ ਖਾ ਲਈ, ਇਹ ਖਾ ਲਿਆ, ਉਹ ਨੁਕਸਾਨ ਕਰ ਰਹੇ ਨੇ ਆਪਣਾ ਕਿ ਠੀਕ ਹੈ ਉਹ ਵੀ ਇਲਾਜ?
ਬਿਲਕੁਲ ਭਾਜੀ, ਜਿਹੜਾ ਜ਼ੁਕਾਮ ਹੋਣਾ ਇਹ ਇੱਕ ਸਾਡੇ ਸਰੀਰ ਦਾ ਹਿੱਸਾ ਵੀ ਉਹ ਜ਼ੁਕਾਮ ਨੂੰ ਹੋ ਲੈਣ ਦਿਓ ਯਾਰ, ਆਪਾਂ ਖਾ ਕੇ ਇੱਕਦਮ ਬੰਦ ਕਰ ਦਿੰਦੇ ਹਾਂ।
ਹੂੰ
ਬੁਖਾਰ ਹੋਣਾ, ਬੁਖਾਰ ਨੂੰ ਜੇ ਹੁੰਦਾ ਤਾਂ ਉਹਨੂੰ ਇੱਕ ਵਾਰੀ ਹੋ ਕੇ ਬਾਹਰ ਤਾਂ ਨਿਕਲਣ ਦਿਓ। ਆਪਾਂ ਚੱਕਦੇ ਹਾਂ ਪੈਰਾਸੀਟਾਮੋਲ, ਨਾਲ ਹੀ ਦੱਬ ਦਿੰਦੇ ਹਾਂ। ਸਮਝ ਗਏ? ਇਹ ਸਰੀਰ ਦੇ ਵਾਇਰਸ ਨੇ ਜਿਹੜੇ ਬਾਹਰ ਨਿਕਲਦੇ ਆ,
ਮਤਲਬ ਮਤਲਬ ਸਰੀਰ ਜੇ ਬਿਮਾਰ ਹੁੰਦਾ, ਜ਼ੁਕਾਮ ਹੁੰਦਾ, ਬੁਖਾਰ ਹੁੰਦਾ ਆ, ਇਹ ਸਰੀਰ ਆਪਣੇ ਉਹਨੂੰ ਚੀਜ਼ ਨੂੰ ਬਾਹਰ ਕੱਢਣ ਦੇ ਲਈ ਹੀ ਰਿਐਕਟ ਕਰਦਾ ਉਹ ਜਿਹਾ।
ਬਾਹਰ ਰਿਐਕਟ ਕਰਦਾ। ਤੁਸੀਂ ਦੇਖੋ ਕਈ ਵਾਰੀ ਆਪਾਂ ਨੂੰ ਲਗਾਤਾਰ ਹੀ ਚਾਰ ਪੰਜ ਛਿੱਕਾਂ ਆ ਜਾਂਦੀਆਂ ਨੇ, ਕੋਈ ਕਾਰਨ ਵੀ ਨਹੀਂ ਹੁੰਦਾ, ਨਾ ਕੋਈ ਸਰਦੀ ਗਰਮੀ ਦਾ ਹੁੰਦਾ, ਪਰ ਛਿੱਕਾਂ ਆ ਜਾਂਦੀਆਂ ਨੇ, ਪੂਰੀਆਂ ਖਿੱਚ ਕੇ ਆਉਂਦੀਆਂ ਨੇ, ਹੈ ਨਾ।
ਹੂੰ ਹੂੰ ਜੀ।
ਜਿਹੜਾ ਆਪਣਾ ਸਰੀਰ ਹੈ ਨਾ ਭਾਜੀ, ਆਪਣੀ ਲੋੜ ਅਨੁਸਾਰ
ਜੀ।
ਇਹਨੂੰ ਜੋ ਇਹਨੂੰ ਚਾਹੀਦਾ ਉਹ ਵੀ ਰੱਖ ਲੈਂਦਾ, ਜੋ ਨਹੀਂ ਚਾਹੀਦਾ ਉਹ ਬਾਹਰ ਕੱਢ ਦਿੰਦਾ।
ਹੂੰ
ਇਹ ਪਰਮਾਤਮਾ ਦਾ ਇੱਕ ਅਨਮੋਲ ਦਾਤ ਹੈ। ਸਰੀਰ ਇੱਕ ਐਸਾ ਗਾ, ਜਿੰਨਾ ਮਰਜ਼ੀ ਬਿਮਾਰ ਹੋਵੇ ਫਿਰ ਸਰਵਾਈਵ ਕਰ ਜਾਂਦਾ।
ਸਰੀਰ ਆਪਣੇ ਆਪ 'ਚ ਵੱਡਾ ਡਾਕਟਰ ਹੈ।
ਬਿਲਕੁਲ ਜੀ। ਤੁਸੀਂ ਅਸੀਂ ਦੇਖਿਆ ਵੀ ਹਾਰਟ ਦੇ ਮਰੀਜ਼ਾਂ ਨੂੰ ਆਪਾਂ ਜਦੋਂ ਇੰਨੇ ਕਈ
ਜਿਹੜੀ ਸੌ ਪਰਸੈਂਟ ਬਲੋਕੇਜ ਹੁੰਦੀ ਹੈ, ਉਹ ਤਾਂ ਡਾਕਟਰ ਵੀ ਹੱਥ ਖੜਾ ਕਰ ਜਾਂਦੇ ਵੀ ਇਹ ਤਾਂ ਕਰਨਾ ਹੀ ਪਊ ਆਪਰੇਟ।
ਬਿਲਕੁਲ, ਅਸੀਂ ਵੀ ਕਹਿੰਦੇ ਸੀ ਮਰੀਜ਼ਾਂ ਨੂੰ ਵੀ ਹੋ ਸਕ ਇਹ ਨਹੀਂ ਖੁੱਲਣੀ ਤੁਹਾਡੀ, ਵੀ ਜਿਹੜੀਆਂ ਚਾਲੀ ਪੰਜਾਹ ਪੰਜਾਹ ਪਰਸੈਂਟ ਵਾਲੀਆਂ ਨੇ, ਉਹ ਖੁੱਲ ਜਾਣਗੀਆਂ।
ਵੀ ਸੌ ਪਰਸੈਂਟ ਬਲੋਕ ਹੈ। ਬਟ ਉਹ ਵੀ ਖੁੱਲ ਗਈ।
ਉਹ ਹੁਣ ਮਰੀਜ਼ ਰਿਪੋਰਟ ਲੈ ਕੇ ਆਇਆ ਡੀ ਹਨਾ ਹਸਪੀਟਲ ਦੀ, ਉਹ ਖੁੱਲੀ ਹੋਈ ਆ।
ਜਿਹੜੀ ਸੌ ਪਰਸੈਂਟ ਬਲੋਕੇਜ ਸੀ।
ਹਾਂਜੀ, ਉਹ ਜਦੋਂ ਸਾਨੂੰ ਬਜ਼ੁਰਗ ਬਾਪੂ ਨੇ ਦਿਖਾਈ, ਮੈਂ ਆਪ ਹੈਰਾਨ ਰਹਿ ਗਿਆ।
ਹੂੰ
ਜਦ ਕਿ ਅਸੀਂ ਤਾਂ ਕਹਿੰਦੇ ਆ ਭਾਈ ਨਹੀਂ ਖੁੱਲਣ ਦੇ ਚਾਂਸ।
ਹੁਣ ਤੱਕ ਕੋਈ ਇੱਕ ਦੋ ਕੇਸ ਦੱਸਣੇ ਚਾਹੋ ਜਿਹੜੇ ਬਾਕੀਆਂ ਨਾਲੋਂ ਅੱਡ ਹੋਣ?
ਬੜੀ ਵਾਰੀ ਇਦਾਂ ਹੁੰਦਾ ਭਾਜੀ, ਜਿਵੇਂ ਨਾ ਇੱਕ ਵਾਰ ਕੁਰੂਕਸ਼ੇਤਰ ਮਰੀਜ਼ ਆਇਆ, ਅਸੀਂ ਉਹਦੀਆਂ ਰਿਪੋਰਟਾਂ ਦੇਖੀਆਂ, ਉਹਨੂੰ ਆਖਿਆ ਵੀ ਯਾਰ ਤੁਸੀਂ ਠੀਕ ਭਾਜੀ ਨਹੀਂ ਹੋਣਾ ਸਾਡੇ ਤੋਂ ਨਾ, ਵੀ ਇਲਾਜ ਨਹੀਂ ਹੋਣਾ।
ਹੂੰ
ਉਹ ਕਹਿੰਦਾ ਜੀ ਮੈਂ ਠੀਕ ਹੋਊਂਗਾ, ਤੁਸੀਂ ਮੈਨੂੰ ਦਵਾਈ ਦਿਵੋ। ਇਹ ਸਾਡੇ ਨਾਲ ਕਈ ਵਾਰੀ ਹੋ ਚੁੱਕਿਆ। ਜਿਵੇਂ ਕਈ ਵਾਰੀ ਹਾਰਟ ਦਾ ਮਰੀਜ਼ ਬਾਹਲਾ ਸੀਰੀਅਸ ਜਿਹਾ ਹੁੰਦਾ, ਮੈਂ ਡਾਕਟਰ ਸਾਹਿਬ ਨੂੰ ਕਹਿ ਦੇਣਾ ਛੱਡ ਵੀ ਪੀਜੀਆਈ ਭੇਜੋ, ਤੇ ਮਰੀਜ਼ ਅੜ ਜਾਂਦਾ ਵੀ ਚਲੋ ਕੋਈ ਗੱਲ ਨਹੀਂ ਜੀ, ਜੇ ਤੁਹਾਨੂੰ ਨਹੀਂ ਠੀਕ ਹੋਣ ਦੀ ਆਸ, ਅਸੀਂ ਪੀਜੀਆਈ ਦੀ ਵੀ ਦਵਾਈ ਲੈ ਲਾਂਗੇ, ਤੁਸੀਂ ਵੀ ਦੇ ਦਿਓ।
ਪਰ ਉਹ ਸਹੀ ਹੋਏ ਫਿਰ?
ਉਹ ਬਾਅਦ ਚ ਸਹੀ ਹੋਏ ਆ।
ਵੀ ਤੁਹਾਡੇ ਤੇ ਭਰੋਸਾ ਇੰਨਾ ਬਣ ਰਿਹਾ ਲੋਕਾਂ ਇਹ ਭਰੋਸਾ ਕਮਾਉਣਾ ਬਹੁਤ ਔਖਾ ਹੈ।
ਹਾਂ। ਜਦ ਕਿ ਲੱਤਾਂ ਦੀ ਬਲੋਕੇਜ ਵਾਲਾ ਕੇਸ, ਪਹਿਲਾ ਕੇਸ ਆਪਣੇ ਕੋਲੇ ਮਾਨਸਾ ਆਇਆ।
ਹੂੰ
ਆਪਾਂ ਤਾਂ ਹਾਰਟ ਤੇ ਹੀ ਚੱਲ ਰਹੇ ਸੀਗੇ ਜਾਂ ਲਕਵੇ ਦਰੰਗ ਤੇ ਚੱਲ ਰਹੇ ਸੀ। ਪਹਿਲਾ ਕੇਸ ਆਪਣੇ ਕੋਲੇ ਲੱਤਾਂ ਦੀ ਬਲੋਕੇਜ ਵਾਲਾ ਮਾਨਸਾ 'ਚ ਆਇਆ।
ਹੂੰ
ਉਹ ਮਾਨਸਾ ਜਦੋਂ ਅਸੀਂ ਉਹਨੂੰ ਦਵਾਈ ਦਿੱਤੀ ਬੰਦੇ ਨੂੰ, ਕਿਉਂਕਿ ਮ- ਇਹਨਾਂ ਦੀ ਨਾ ਦਵਾਈ ਅਲੱਗ-ਅਲੱਗ ਆ, ਹਾਰਟ ਬਲੋਕੇਜ ਦੀ ਦਵਾਈ ਅਲੱਗ ਆ, ਬ੍ਰੇਨ ਦੇ ਕਲੌਟ ਦੀ ਦਵਾਈ ਅਲੱਗ ਆ, ਲਕਵੇ ਦਰੰਗ ਦੀ ਉਹ ਨਾਲੇ ਸਸਤੀ ਵੀ ਆ।
ਜੀ ਹੂੰ
ਹਾਰਟ ਦੀ ਬਹੁਤ ਹਾਰਟ ਦੀ ਕੋਸਟਲੀ ਆ ਥੋੜ੍ਹੀ ਜਿਹੀ, ਤੇ ਲੱਤਾਂ ਵਾਲੀ ਵੀ ਉਦੋਂ ਸਸਤੀ ਆ। ਇਹ ਨਹੀਂ ਵੀ ਹੈਗਾ ਵੀ ਸਾਰੇ ਜਗ੍ਹਾ ਕਲੌਟ ਇੱਕੋ ਦਵਾਈ ਕੱਢੀ ਜਾਂਦੀ ਆ।
ਹੂੰ
ਸਾਰਿਆਂ ਦੀ ਥਿਊਰੀ ਅਲੱਗ-ਅਲੱਗ ਆ।
ਸਾਰਾ ਦਾ ਕਾੜਾ ਵੀ ਅਲੱਗ-ਅਲੱਗ?
ਨਹੀਂ, ਕਾੜਾ ਇੱਕੋ ਹੀ ਆ।
ਕਾੜਾ ਸੇਮ।
ਕਾੜਾ ਭਾਜੀ ਤਿੰਨੇ ਦੋਸ਼ਾਂ ਦੀ ਕਵਰਿੰਗ ਕੀਤੀ ਹੋਈ ਆ ਨਾ, ਮੈਂ ਵਾਤ, ਪਿੱਤ, ਕਫ ਤਿੰਨੇ ਦੋਸ਼ਾਂ 'ਚ ਕੰਮ ਕਰਦਾ ਗਾ।
ਓਕੇ।
ਜਿਹੜਾ ਕਾੜੇ ਦਾ ਆਪਾਂ ਮੈਟਰ ਬਣਾਇਆ ਹੋਇਆ ਨਾ, ਫਾਰਮੂਲੇਸ਼ਨ ਬਣਾਈ ਆ ਵੀ ਵਾਤ, ਪਿੱਤ, ਕਫ ਤਿੰਨੇ ਦੋਸ਼ਾਂ 'ਚ ਕੰਮ ਕਰਨਾ।
ਹੂੰ
ਤੇ ਜਦੋਂ ਲੱਤਾਂ ਦੀ ਬਲੋਕੇਜ ਵਾਲਾ ਮਰੀਜ਼ ਆਇਆ ਢਾਈ ਤਿੰਨ ਮਹੀਨੇ ਪਹਿਲਾਂ, ਅਸੀਂ ਇਹਨਾਂ ਕੋਈ ਬਾਹਲਾ ਸੀਰੀਅਸ ਵੀ ਨਹੀਂ ਲਿਆ, ਅਸੀਂ ਲੱਤ ਦੀ ਬਲੋਕੇਜ ਦੀ ਉਹਨੂੰ ਦਵਾਈ ਬਣਾਤੀ ਤੇ ਲੱਤ ਉਹ ਭਾਜੀ ਭਰਾ ਦੀ ਕਾਹਲੀ ਸੀਗੀ।